ਲਓ ਜੀ, ਆਫਰ ਤੇ ਆਫਰਾਂ ਲੱਗ ਰਹੀਆਂ ਨੇ ਜੀ। ਆਰੀ ਵਰਕ ਵਾਲੇ ਸ਼ਾਲ ਸੂਟ ਦੇ ਵਰਕ ਦੇਖੋ ਕਿੰਨਾ ਸੋਹਣਾ ਕੀਤਾ ਹੋਇਆ, ਆਰੀ ਦਾ ਵਰਕ ਬਹੁਤ ਸਾਫ਼ ਵਰਕ ਹੈ ਜੀ। ਮੈਚਿੰਗ ਦੇ ਵਿੱਚ ਸ਼ਾਲ ਸੂਟ ਲੈ ਕੇ ਆਏ ਜੀ ਆਪਾਂ। ਡਿਜ਼ਾਈਨ ਚੈੱਕ ਕਰੋ, ਬੜਾ ਅਲਟੀਮੇਟ ਡਿਜ਼ਾਈਨ ਹੈ ਜੀ। ਲਓ ਜੀ, ਚੈੱਕ ਕਰੀ ਚਲੋ। ਪਿਓਰ ਪਸ਼ਮੀਨੇ ਦੀ ਸਲਵਾਰ ਹੈ, ਨਾਲ ਪਿਓਰ ਪਸ਼ਮੀਨੇ ਦੀ ਕੁੜਤੀ, ਹੈਵੀ ਬੇਸ ਲੱਗਿਆ ਹੋਇਆ ਜੀ। ਨਾਲ ਹੈਗਾ ਜੀ ਸ਼ਾਲ ਖੁੱਲਾ ਡੁੱਲਾ 2.25 ਮੀਟਰ ਦਾ ਜੀ। ਲਓ ਜੀ, ਸੋਲੋ ਦੇ ਵਿੱਚ ਡਿਜ਼ਾਈਨ ਰਹਿਣਗੇ ਜੀ। ਰੇਟ ਰਹੂਗਾ 550 ਰੁਪਿਆ, ਬਾਜ਼ਾਰ ਦਾ ਰੇਟ ਹੈਗਾ 1000 ਰੁਪਿਆ ਜੀ। ਆਫਰ ਦੇ ਵਿੱਚ ਲੈ ਕੇ ਆਏ ਜੀ ਆਪਾਂ, ਜਲਦੀ ਜਲਦੀ ਆਫਰ ਦਾ ਫਾਇਦਾ ਉਠਾਓ ਜੀ। ਸਕਰੀਨ ਦੇ ਉੱਪਰ ਆਪਣਾ WhatsApp number mention ਹੈ ਜੀ, ਸਕਰੀਨਸ਼ਾਟ ਲੈ ਕੇ ਭੇਜੋ। ਲਓ, ਡਿਜ਼ਾਈਨ ਚੈੱਕ ਕਰੀ ਚੱਲੋ ਜੀ, ਸਕਰੀਨਸ਼ਾਟ ਲੈ ਲਓ ਜਲਦੀ ਜਲਦੀ। 550 ਰੁਪਏ ਦੇ ਵਿੱਚ ਆਫਰ ਦਾ ਫਾਇਦਾ ਉਠਾਓ ਜੀ। ਪੇਮੈਂਟ ਮੈਥਡ ਆਨਲਾਈਨ ਹੋਊਗਾ, COD ਨਹੀਂ ਹੋਣੀ ਜੀ। ਸੋਲੋ ਦੇ ਵਿੱਚ ਡਿਜ਼ਾਈਨ ਨੇ, ਪੰਜ ਡਿਜ਼ਾਈਨ ਨੇ ਜੀ, ਪੰਜੇ ਪੂਰੇ ਸੋਹਣੇ ਨੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਲਓ। ਲਓ ਜੀ, ਚੈੱਕ ਕਰੋ, ਡਿਜ਼ਾਈਨ ਸਾਰੇ ਪੂਰੇ ਸੋਹਣੇ ਨੇ। ਪਿਓਰ ਪਸ਼ਮੀਨਾ, ਹੈਵੀ ਬੇਸ, ਸਰਦੀ ਦੇ ਵਿੱਚ ਕੋਟੀ ਪਾਉਣ ਦੀ ਲੋੜ ਨਹੀਂ ਜੀ, ਇੰਨਾ ਵਧੀਆ ਕੱਪੜਾ ਜੀ। ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ ਜੀ। ਆਪਣਾ ਐਡਰੈਸ ਹੈਗਾ ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਡਿਜ਼ਾਈਨ ਸਾਰੇ ਸੋਹਣੇ ਨੇ ਜੀ, ਪੰਜ ਡਿਜ਼ਾਈਨ ਨੇ, ਪੰਜੇ ਪੂਰੇ ਸੋਹਣੇ ਨੇ। ਲਓ ਜੀ, ਚੈੱਕ ਕਰੀ ਚਲੋ, ਪਿਓਰ ਪਸ਼ਮੀਨੇ ਦੇ ਸ਼ਾਲ ਸੂਟ ਆਰੀ ਵਰਕ ਵਾਲੇ ਜੀ। ਲਓ ਜੀ, ਮਹਿੰਦੀ ਦੇ ਵਿੱਚ ਆ ਗਿਆ ਰੰਗ ਆਪਣਾ, ਲਾਸਟ ਕਲਰ ਆ ਗਿਆ ਜੀ ਨੇਵੀ ਦੇ ਵਿੱਚ। ਲਓ ਜੀ, ਪਿਓਰ ਪਸ਼ਮੀਨੇ ਦੇ ਆਰੀ ਵਰਕ ਵਾਲਾ ਸੂਟ ਆਫਰ ਦੇ ਵਿੱਚ ਕਰਤੇ ਜੀ ਆਪਣੇ 550, 50 ਰੁਪਏ ਇੱਕ ਸੂਟ ਦੀ ਲੱਗੂ ਸ਼ਿਪਿੰਗ ਜੀ। COD ਨਹੀਂ ਹੋਣੀ, ਪੇਮੈਂਟ ਆਨਲਾਈਨ ਹੋਊ ਜੀ। ਅਲੀ।